ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਬਣਾ ਰਹੇ ਹਾਂ ਜੀ ਖਾਸ ਹੀ ਪਟਿਆਲਾ ਸ਼ਹਿਰ ਤੇ ਪਟਿਆਲੇ ਸ਼ਹਿਰ ਦੇ ਵਿੱਚੋਂ ਪ੍ਰੇਮ ਨਗਰ ਕਲੋਨੀ। ਇਹ ਪ੍ਰੇਮ ਨਗਰ ਕਲੋਨੀ ਸੈਂਟਰ ਜੇਲ੍ਹ ਦੇ ਬਿਲਕੁਲ ਲਾਗੇ ਆ ਤੇ ਪ੍ਰੇਮ ਨਗਰ ਕਲੋਨੀ ਦੇ ਵਿੱਚੋਂ ਤੁਹਾਨੂੰ ਆਪਾਂ ਟੌਪ ਦੀ ਅੱਜ ਕ੍ਰੋਸ ਅੰਗ ਦੇ ਵਿੱਚ ਵਹਿੜ ਦਿਖਾਉਣੀ ਆ ਚੰਗੇ ਦੁੱਧ ਵਾਲੀ। ਤੇ ਹਾਂਜੀ, ਤੁਹਾਨੂੰ ਰੇਟ ਵੀ ਦੱਸਾਂਗੇ ਜੀ ਵੀਡੀਓ 'ਚ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦ ਲਿਓ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ, ਦੂਜਾ ਸੂਆ ਵਹਿੜ ਆ ਜੀ, ਦੰਦੋਂ ਛੇ ਦੰਦ ਆ ਜੀ ਤੇ ਸੂਣ ਵਿੱਚ ਹਜੇ ਡੇਟ ਮੁਤਾਬਕ ਦਸ ਦਿਨ ਕੱਚੀ ਹੈ ਜੀ। ਤੇ ਹਵਾਨਾ ਦੇਖ ਸਕਦੇ ਆ ਜੀ, ਪੂਰਾ ਪੱਟਾਂ 'ਚ ਫਸਦਾ ਤਿਆਰ ਕੀਤਾ ਹੋਇਆ ਵਹਿੜ ਨੇ। ਤੇ ਪਹਿਲੇ ਸੂਏ ਵਹਿੜ ਨੇ ਨਾਰਮਲੀ ਵੀਰ ਕਹਿੰਦਾ ਵੀਹ ਲੀਟਰ ਦੁੱਧ ਖੁੱਲ੍ਹਾ ਚਵਾਇਆ ਜੀ, ਐਤਕੀ ਪੱਚੀ ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ ਜੀ ਵਹਿੜ। ਤੇ ਹਵਾਨਾ ਦੇਖ ਸਕਦੇ ਆ ਜੀ, ਪੂਰਾ ਨਿੱਗਰ ਤੇ ਪੱਟਾਂ 'ਚ ਫਸਦਾ ਹਵਾਨਾ ਤਿਆਰ ਕੀਤਾ ਹੋਇਆ, ਜਿਹਨੂੰ ਆਪਾਂ ਕਹਿ ਦਿੰਦੇ ਆ ਜੀ ਚੌਰਸ ਹਵਾਨਾ, ਉਹ ਹਵਾਨਾ ਵਹਿੜ ਨੇ ਤਿਆਰ ਕੀਤਾ ਹੋਇਆ। ਤੇ ਫਾਰਮ ਵਾਲੀ ਵਹਿੜ ਆ ਜੀ। ਤੇ ਜੇ ਵੀਰ ਕਹਿੰਦਾ ਸੇਵਾ ਵਹਿੜ ਦੀ ਚੰਗੀ ਹੋ ਜੇ ਤੇ ਪੱਚੀ ਤੋਂ ਵੀ ਦੁੱਧ ਚੰਗਾ ਪਾ ਸਕਦੀ ਹੈ, ਪੱਚੀ ਤੋਂ ਵੀ ਟੱਪ ਸਕਦੀ ਹੈ ਦੁੱਧ ਵੀਰ ਕਹਿੰਦਾ। ਤੇ ਥਣ ਦੇਖ ਸਕਦੇ ਆ, ਮੁੱਠੀ ਵਾਲਾ ਥਣ ਆ, ਤੋਰ ਵਹਿੜ ਦੀ ਚੈੱਕ ਕਰ ਸਕਦੇ ਆ ਜੀ, ਪੂਰਾ ਸੋਹਣਾ ਤੇ ਵਧੀਆ ਹਵਾਨਾ ਤਿਆਰ ਕੀਤਾ ਹੋਇਆ ਜੀ ਵਹਿੜ ਨੇ। ਤੇ ਬਾਈ ਨੇ ਵਹਿੜ ਦਾ ਪ੍ਰਾਈਜ਼ ਰੱਖਿਆ ਹੋਇਆ ਜੀ ਪੰਤਾਲੀ ਹਜ਼ਾਰ ਰੁਪਈਆ ਜੀ, ਉਹ 'ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਜੀ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ ਜੀ, ਤੁਸੀਂ ਗੱਲਬਾਤ ਕਰ। ਧੰਨਵਾਦ ਜੀ ਸਾਰਿਆਂ ਦਾ।